ਚੰਗੀ ਸੀ ਹੁੰਦੀ ਪਹਿਲਾਂ ਹਾਲਤ ਜ਼ਮਾਨੇ ਦੀ, ਪੈਂਦੀ ਸੀ ਕੀਮਤ ਉਦੋਂ ਦੁਆਨੀ ਤੇ ਆਨੇ ਦੀ। ਕਰਦੇ ਸੀ ਇੱਜ਼ਤ ਸਾਰੇ ਆਪਣੇ ਬੇਗਾਨੇ ਦੀ, ਖੁਸ਼ੀਆਂ ਤੇ ਗਮੀਆਂ ਵੇਲੇ ਦਰਦ ਵੰਡਾਉਂਦੇ ਸੀ। ਮਾਲਕ ਦਾ ਦੋਨੋਂ ਵੇਲੇ ਸ਼ੁਕਰ ਮਨਾਉਂਦੇ ਸੀ, ਮਾਲਕ ਦਾ ਦੋਨੋਂ ਵੇਲੇ। ਮੂੰਗੀ ਤੇ ਮੋਠ ਬਾਜਰਾ ਖਾਂਦੇ ਸੀ ਛੋਲੇ ਜੀ, ਚੱਬ ਕੇ ਤੇ ਛੱਲੀਆਂ ਗੰਨੇ ਚੂਪਦੇ ਪੋਲੇ ਸੀ। ਪੀੜ ਕੇ ਇੱਖ ਨੂੰ ਭਰਦੇ ਗੁੜ ਦੇ ਪੜੋਲੇ ਜੀ, ਖਾਂਦੇ ਸੀ ਭਰ ਕੇ ਛੰਨਾ ਮਿੱਠੀ ਖੰਡ ਰਾਬ ਦਾ। ਰਹਿ ਗਿਆ ਨਾ ਪਹਿਲਾਂ ਵਰਗਾ ਵਿਰਸਾ ਪੰਜਾਬ ਦਾ, ਰਹਿ ਗਿਆ ਨਾ ਪਹਿਲਾਂ ਵਰਗਾ। ਕੱਤਦੀਆਂ ਚਰਖੇ ਡਾਹ ਕੇ ਕੁੜੀਆਂ ਕੁਆਰੀਆਂ, ਸੂਈ ਨਾਲ ਕੱਢਣ ਕਸੀਦਾ ਬਾਗ ਫੁਲਕਾਰੀਆਂ। ਘੱਗਰੇ ਪਾ ਘੁੰਡ ਕੱਢਦੀਆਂ ਵਿਆਹੀਆਂ ਸੀ ਸਾਰੀਆਂ। ਕਦ ਸੀ ਥੰਮਲਿਆਂ ਵਰਗੇ ਮੱਥੇ ਵੀ ਚੌੜੇ ਸੀ, ਚੱਕਦੀਆਂ ਸਿਰ ਤੇ ਦੋ ਦੋ ਪਾਣੀ ਦੇ ਮੋੜੇ ਸੀ, ਚੱਕਦੀਆਂ ਸਿਰ ਤੇ ਦੋ ਦੋ। ਬੰਨ੍ਹਦੇ ਸੀ ਪੱਗ ਗੱਭਰੂ ਚਾਦਰੇ ਲਾ ਕੇ ਤੇ, ਸੌਂਦੇ ਸੀ ਗਲ ਵਿੱਚ ਕੈਂਠੇ ਜੰਜੀਰੀ ਲਾ ਕੇ ਤੇ। ਤਿੱਲੇ ਦੀ ਜੁੱਤੀ ਕਟਵੀਂ ਰੱਖਦੇ ਚਮਕਾ ਕੇ ਤੇ, ਮੁਖ ਤੇ ਲਾਲੀ ਚਮਕੇ ਪੁਸ਼ਪ ਗੁਲਾਬ ਦਾ। ਰਹਿ ਗਿਆ ਨਾ ਪਹਿਲਾਂ ਵਰਗਾ ਵਿਰਸਾ ਪੰਜਾਬ ਦਾ, ਰਹਿ ਗਿਆ ਨਾ ਪਹਿਲਾਂ ਵਰਗਾ।
ਉੱਠ ਕੇ ਸਵੇਰੇ ਚੱਕਦੇ ਹਲ ਤੇ ਪੰਜਾਲੀ ਸੀ, ਡੂੰਘਾ ਹਲ ਵਾਹੁੰਦਾ ਜਾ ਕੇ ਅੰਨਦਾਤਾ ਹਾਲੀ ਸੀ। ਘੱਗਰਾ ਪਾ ਜਾਂਦੀ ਮਗਰੋਂ ਭੱਤੇ ਜੌਂ ਵਾਲੀ ਸੀ। ਡਾਈ ਤੇ ਰੇਹ ਯੂਰੀਆ ਉਦੋਂ ਨਾ ਪਾਉਂਦੇ ਸੀ, ਖਾਂਦੇ ਸੀ ਅੰਮ੍ਰਿਤ ਖਾਣਾ, ਲੰਬਾ ਚਿਰ ਜਿਉਂਦੇ ਸੀ, ਖਾਂਦੇ ਸੀ ਅੰਮ੍ਰਿਤ ਖਾਣਾ। ਅਣਖ ਸੀ ਲੋਕਾਂ ਦੇ ਵਿੱਚ ਵਾਂਗ ਸੀ ਸ਼ੇਰ ਦੇ, ਬੰਦੇ ਸੀ ਝੋਟਿਆਂ ਵਰਗੇ ਮੁੰਗਲੀਆਂ ਫੇਰਦੇ। ਮੁਗਦਰ ਤੇ ਬਾਲੇ ਕੱਢ ਕੇ ਦਾਇਰੇ ਸੀ ਘੇਰਦੇ, ਕਰਦੇ ਨਾ ਸੰਸਾ ਸੀ ਜੋ ਹਾਨੀ ਤੇ ਲਾਭ ਦਾ। ਰਹਿ ਗਿਆ ਨਾ ਪਹਿਲਾਂ ਵਰਗਾ ਵਿਰਸਾ ਪੰਜਾਬ ਦਾ, ਰਹਿ ਗਿਆ ਨਾ ਪਹਿਲਾਂ ਵਰਗਾ। ਸ਼ੂਗਰ ਤੇ ਕੈਂਸਰ ਦੀ ਵੀ ਭੈੜੀ ਬਿਮਾਰੀ ਐ, ਐਸਿਡ ਅਧਰੰਗ ਤੇ ਟੀਬੀ ਅੱਗੇ ਵੀ ਹਾਰੀ ਐ। ਗਠੀਆ ਤੇ ਦਮਾ ਮੋਟਾਪਾ ਇਹ ਵੀ ਦੁੱਖ ਭਾਰੀ ਐ। ਦੁਖੀਏ ਤੋਂ ਪਾਸਾ ਵੱਟਦੇ ਮਤਲਬ ਦੇ ਯਾਰ ਜੀ, ਕਿਸ ਕਿਸ ਨੂੰ ਦੁੱਖ ਸੁਣਾਈਏ ਦੁਖੀਆ ਸੰਸਾਰ ਜੀ, ਕਿਸ ਕਿਸ ਨੂੰ ਦੁੱਖ ਸੁਣਾਈਏ। ਹੁਣ ਦੀ ਖੁਰਾਕ ਭੁੱਕੀ ਜਰਦਾ ਤੇ ਭੰਗ ਜੀ, ਤਾਂ ਹੀ ਤਾਂ ਦੋ ਦੋ ਮਹੀਨੇ ਹਟਦੀ ਨਾ ਖੰਘ ਜੀ। ਚੰਦਰੀ ਸ਼ਰਾਬ ਬੰਦੇ ਨੂੰ ਕਰਦੀ ਹੈ ਨੰਗ ਜੀ। ਨਸ਼ਾ ਦਾ ਦਿਲੋਂ ਰਾਮ ਨੂੰ ਲੱਗਿਆ ਹੈ ਕਾਬ ਦਾ। ਰਹਿ ਗਿਆ ਨਾ ਪਹਿਲਾਂ ਵਰਗਾ ਵਿਰਸਾ ਪੰਜਾਬ ਦਾ, ਰਹਿ ਗਿਆ ਨਾ ਪਹਿਲਾਂ ਵਰਗਾ ਵਿਰਸਾ ਪੰਜਾਬ ਦਾ, ਰਹਿ ਗਿਆ ਨਾ ਪਹਿਲਾਂ ਵਰਗਾ।